ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੋਹ ਦਾ ਮਹੀਨਾ ਸ਼ਹੀਦੀਆਂ ਦਾ ਮਹੀਨਾ ਆਖਿਆ ਜਾਂਦਾ ਹੈ। ਸਫ਼ਰ ਏ ਸ਼ਹਾਦਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਰੇ ਪਰਿਵਾਰ ਦੀ ਤੇ ਗੁਰੂ ਦੇ ਸਿੰਘਾਂ ਦੀ ਸ਼ਹਾਦਤ ਹੋਈ ਇਸ ਮਹੀਨੇ। ਸੋ ਛੇ ਪੋਹ ਵੀਹ ਦਸੰਬਰ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਅਤੇ ਸੱਤ ਪੋਹ ਇੱਕੀ ਦਸੰਬਰ ਨੂੰ ਸਰਸਾ ਨਦੀ 'ਤੇ ਪਰਿਵਾਰ ਵਿਛੋੜਾ ਪੈਣਾ। ਅੱਠ ਪੋਹ ਬਾਈ ਦਸੰਬਰ ਨੂੰ ਸ਼ਹਾਦਤ ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਦੀ ਗੜ੍ਹੀ ਵਿੱਚ ਵੈਰੀਆਂ ਨਾਲ ਜੂਝਦੇ ਹੋਏ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਹਨ ਅੱਠ ਪੋਹ ਬਾਈ ਦਸੰਬਰ ਨੂੰ। ਫਿਰ ਨੌ ਪੋਹ ਤੇਈ ਦਸੰਬਰ ਨੂੰ ਚਮਕੌਰ ਗੜ੍ਹੀ ਵਿੱਚ ਬਾਕੀ ਜਿਹੜੇ ਬਚੇ ਸਿੰਘਾਂ ਦੀ ਸ਼ਹਾਦਤ ਹੋ ਜਾਂਦੀ ਹੈ, ਕਿਉਂਕਿ ਮੁਗਲਾਂ ਦੇ ਟਾਕਰੇ ਸਿੰਘ ਗਿਣਤੀ ਵਿੱਚ ਬਹੁਤ ਘੱਟ ਸਨ, ਚਾਲੀ ਸਿੰਘ ਸਨ ਅਤੇ ਮੁਗਲ ਦਸ ਲੱਖ ਦੀ ਫੌਜ ਸੀ ਇੱਕ ਪਾਸੇ ਅਤੇ ਚਾਲੀ ਸਿੰਘ ਸੀ ਇੱਕ ਪਾਸੇ। ਧੰਨ ਧੰਨ ਮੇਰੇ ਬਾਜਾਂ ਵਾਲੇ ਦੇ ਸ਼ੇਰਾਂ ਵਰਗੇ ਸਿੰਘ ਸਵਾ ਸਵਾ ਲੱਖ ਦਾ ਮੁਕਾਬਲਾ ਕਰਦੇ ਹੋਏ ਇਸ ਤਰ੍ਹਾਂ ਸ਼ਹੀਦ ਹੁੰਦੇ ਹਨ ਨੌ ਪੋਹ ਤੇਈ ਦਸੰਬਰ ਨੂੰ। ਫਿਰ ਦਸ ਪੋਹ ਚੌਵੀ ਦਸੰਬਰ ਨੂੰ ਬੀਬੀ ਹਰਸ਼ਰਨ ਕੌਰ ਜੀ ਸਿੱਦਕੀ ਸਿੰਘਣੀ ਗੁਰੂ ਦੀ ਬੇਟੀ ਦੇਹਾਂ ਦਾ ਸੰਸਕਾਰ ਕਰਦੀ ਹੈ, ਜਿਹੜੇ ਸਿੰਘ ਸ਼ਹੀਦ ਹੋਏ ਹੁੰਦੇ ਹਨ ਸਾਹਿਬਜ਼ਾਦਿਆਂ ਸਮੇਤ। ਅਤੇ ਫਿਰ ਉਹ ਮੁਗਲ ਦੇਖਦੇ ਹਨ ਕਿ ਅਸੀਂ ਤਾਂ ਸਾਰਿਆਂ ਨੂੰ ਮਾਰ ਦਿੱਤਾ ਹੈ, ਇਹ ਅੱਗ ਕਿਸ ਨੇ ਲਾ ਦਿੱਤੀ ਇਸ ਥਾਂ 'ਤੇ? ਉਹ ਭੱਜ ਕੇ ਦੇਖਦੇ ਹਨ ਅਤੇ ਬੀਬੀ ਹਰਚਰਨ ਕੌਰ ਨੰਗੀ ਕਿਰਪਾਨ ਲੈ ਕੇ ਉੱਥੇ ਘੁੰਮ ਰਹੀ ਹੁੰਦੀ ਹੈ ਅਤੇ ਸਿੰਘਾਂ ਦੇ ਸਰੀਰਾਂ ਨੂੰ ਇਕੱਠਾ ਕਰਕੇ ਅੱਗ 'ਤੇ ਸੁੱਟ ਰਹੀ ਹੁੰਦੀ ਹੈ। ਫਿਰ ਉਹਨੇ ਵੀ ਮੁਗਲਾਂ ਦਾ ਸਾਹਮਣਾ ਕਰਦੇ ਹੋਏ ਦਸ ਪੋਹ ਚੌਵੀ ਦਸੰਬਰ ਨੂੰ ਸ਼ਹੀਦੀ ਦੇ ਜਾਮ ਪੀਤੇ ਬੀਬੀ ਹਰਸ਼ਰਨ ਕੌਰ ਜੀ ਨੇ। ਇਹਨਾਂ ਦੀ ਵੀ ਇਤਿਹਾਸ ਵਿੱਚ ਨਾਮ ਆਉਂਦਾ ਹੈ। ਫਿਰ ਗਿਆਰਾਂ ਪੋਹ ਪੱਚੀ ਦਸੰਬਰ ਨੂੰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਸੂਬਾ ਸਰਹਿੰਦ ਨੇ ਫੜ ਕੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤੇ। ਛੋਟੇ ਛੋਟੇ ਮਾਸੂਮ ਬੱਚੇ, ਨਿੱਕੀਆਂ ਜਿੰਦਾਂ, ਵੱਡੇ ਸਾਕੇ, ਉਹ ਪੁੱਤਰ ਕਲਗੀਧਰ ਦੇ ਸੀ। ਸਿੱਖੀ ਜਾਨੋਂ ਪਿਆਰੀ ਸਮਝੀ, ਮਰਨੋਂ ਮੂਲ ਨਾ ਡਰਦੇ ਸੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਸਿੰਘ ਗੁਜਰ ਕੌਰ ਜੀ। ਇਹਨਾਂ ਨੂੰ ਫਿਰ ਛ ਠੰਡੇ ਬੁਰਜ ਵਿੱਚ ਲਿਆਂਦਾ ਗਿਆ, ਜਿੱਥੇ ਸੂਬਾ ਸਰਹੰਦ ਗਰਮੀ ਦੇ ਦਿਨਾਂ ਵਿੱਚ ਬੈਠਦਾ ਹੁੰਦਾ ਸੀ ਤੇ ਠੰਡ ਮਹਿਸੂਸ ਕਰਦਾ ਸੀ। ਅੱਜ ਕੱਲ੍ਹ ਦੇ ਠੰਡੇ ਦਿਨਾਂ ਵਿੱਚ ਇਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਫਿਰ ਬਾਰਾਂ ਪੋਹ ਛੱਬੀ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਸੂਬੇ ਦੀ ਕਚਹਿਰੀ ਵਿੱਚ ਗੱਜ ਕੇ ਫਤਿਹ ਬੁਲਾਈ ਤੇ ਜਿਹੜਾ ਕਾਜੀ ਮਾਲਾ ਫੇਰ ਰਿਹਾ, ਤਸਬੀਹ ਫੇਰ ਰਿਹਾ ਸੀ, ਉਹਦੇ ਹੱਥੋਂ ਤਸਬੀਹ ਡਿੱਗ ਪਈ। ਉਹਨਾਂ ਦੇ ਹੌਸਲੇ ਵੇਖ ਕੇ, ਹੌਸਲੇ ਬੁਲੰਦ ਸੀ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਬਾਈ ਪੋਹ ਨੂੰ ਛੱਬੀ ਦਸੰਬਰ ਨੂੰ ਕਚਹਿਰੀ ਵਿੱਚ ਲਿਆਂਦਾ ਗਿਆ। ਫਿਰ ਈਨ ਨਹੀਂ ਮੰਨੀ ਤੇ ਤੇਰਾਂ ਪੋਹ ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ, ਕਿਉਂਕਿ ਮੁਗਲਾਂ ਆਪਣਾ ਜ਼ੋਰ ਪੂਰਾ ਲਾਇਆ ਕਿ ਇਹ ਧਰਮ ਬਦਲ ਕੇ ਸਾਡੇ ਧਰਮ ਵਿੱਚ ਆ ਜਾਣ, ਪਰ ਉਹ ਡੋਲੇ ਨਹੀਂ, ਈਨ ਨਹੀਂ ਮੰਨੀ, ਸਿੱਖੀ ਸਿਦਕ ਭਰੋਸਾ ਕਾਇਮ ਰੱਖਿਆ ਤੇ ਇਸ ਤਰ੍ਹਾਂ ਠੰਡੇ ਬੁਰਜ ਵਿੱਚ ਮਾਤਾ ਜੀ ਵੀ ਗੁਰਾਂ ਦੇ ਚਰਨਾਂ ਵਿੱਚ ਜਾ ਬਿਰਾਜੇ। ਤੇਰਾਂ ਪੋਹ ਸਤਾਈ ਦਸੰਬਰ ਸ਼ਹਾਦਤ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ। ਚੌਦਾਂ ਪੋਹ ਅਠਾਈ ਦਸੰਬਰ ਨੂੰ ਉੱਥੋਂ ਦੇ ਨਵਾਬ ਟੋਡਰ ਮੱਲ ਨੇ ਸਭ ਤੋਂ ਮਹਿੰਗੀ ਜਗ੍ਹਾ ਖਰੀਦ ਕੇ ਖੜ੍ਹੇ ਰੁੱਖ ਮੋਹਰਾਂ ਵਿਛਾ ਕੇ ਤਿੰਨਾਂ ਦਾ ਸਸਕਾਰ ਕੀਤਾ। ਧੰਨ ਧੰਨ ਮਾਤਾ ਗੁਜਰ ਕੌਰ ਜੀ ਦਾ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦਾ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਸਸਕਾਰ ਕੀਤਾ ਚੌਦਾਂ ਪੋਹ ਨੂੰ। ਗੁਰੂ ਪਿਆਰਿਓ, ਇਹਨਾਂ ਅੱਠਾਂ ਨੌਵਾਂ ਦਿਨਾਂ ਦੇ ਵਿੱਚ ਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਰਾ ਪਰਿਵਾਰ ਕੌਮ ਦੇ ਲੇਖੇ ਲੱਗ ਗਿਆ ਤੇ ਸਾਡੇ ਤੋਂ ਉਹਨਾਂ ਨੇ ਜਾਨਾਂ ਵਾਰਤੀਆਂ ਤੇ ਅਸੀਂ ਕਿਹੜੇ ਪਾਸੇ ਤੁਰੇ ਫਿਰਦੇ ਹਾਂ? ਜਿਹੜੇ ਅਸੀਂ ਗੁਰਸਿੱਖ ਕਹਾਉਂਦੇ ਹਾਂ, ਆਪਣੇ ਆਪ ਨਾਲ ਪ੍ਰਣ ਕਰੀਏ ਕਿ ਪੋਹ ਦੇ ਮਹੀਨੇ ਕੋਈ ਖੁਸ਼ੀ ਦਾ ਕੰਮ ਨਹੀਂ ਕਰਾਂਗੇ। ਸਾਰਾ ਪੋਹ ਦਾ ਮਹੀਨਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਾਂਗੇ, ਸਾਰਾ ਪੋਹ ਦਾ ਮਹੀਨਾ ਗੁਰੂ ਦੇ ਚਰਨਾਂ ਵਿੱਚ ਜੁੜਾਂਗੇ, ਵੱਡੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਾਂਗੇ ਤੇ ਆਪਣੇ ਨਿਤਨੇਮ ਤੋਂ ਇਲਾਵਾ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਉਹਨਾਂ ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।